ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਵਾਕਈ ਭਾਈ, ਇਹ ਮਹੀਨਾ ਸੇਵਾ ਦਾ ਮਹੀਨਾ ਹੈ। ਬਰਨਾਲਾ ਦੀ ਸਾਧ ਸੰਗਤ ਜ਼ੋਨ ਨੰਬਰ 1 ਦੀ ਜੋ ਉਪਰਾਲਾ ਕੀਤਾ ਹੈ ਇਸ ਮਹੀਨੇ ਦੇ ਵਿੱਚ, ਕਾਬਲੇ ਤਾਰੀਫ ਹੈ। ਮਾਲਕ ਕਈ ਗੁਣਾ ਖੁਸ਼ੀਆਂ ਬਖਸ਼ੂਗਾ, ਕਿਉਂਕਿ ਇੱਕ ਤਾਂ ਪਵਿੱਤਰ ਮਹੀਨਾ ਹੈ, ਆਪਾਂ ਇੱਕ ਕਿਸੇ ਜ਼ਰੂਰਤਮੰਦ ਦਾ ਮਕਾਨ ਬਣਾ ਕੇ ਦਿੰਦੇ ਹਾਂ, ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ ਹਨ।
ਸਾਡੇ
ਸੋ ਸ਼ਾਬਾਸ਼ ਏ ਸਾਰਿਆਂ ਦੇ ਭਾਈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਵੀ ਸਮੇਂ ਸਮਾਂ ਕੱਢ ਕੇ ਆਏ ਨੇ। ਤੇ ਪੂਰੇ ਜ਼ੋਰ ਸ਼ੋਰ ਨਾਲ ਆਪਾਂ ਛੱਤ ਪਾਉਣੀ ਆ ਬਾਈ ਜੀ ਅੱਜ ਇਹ। ਤੇ ਉਸ ਹਿਸਾਬ ਨਾਲ ਆਪਾਂ ਸਾਰੇ ਮਿਸਤਰੀਆਂ ਚਾਅ ਬਣਾ ਕੇ ਰੱਖੇ। ਜਿਵੇਂ ਬਾਈ ਜੀ ਪੈੜ ਵਾਲਿਆਂ ਨੂੰ ਕਹੀ ਜਾਂਦੇ ਨਾ ਵੀ ਜਲਦੀ ਤੋਂ ਜਲਦੀ ਪੈੜ ਵਾਲੇ ਪਹਿਲਾਂ ਤਿਆਰ ਕਰ ਦਿਆ ਕਰੋ ਪੈੜ।
ਸੋ ਬਰਨਾਲਾ ਦੀ ਜ਼ੋਨ ਨੰਬਰ 1 ਦੀ ਸਾਧ ਸੰਗਤ ਮਕਾਨ ਬਣਾ ਰਹੀ ਹੈ। ਭੈਣ ਪਾਰਵਤੀ ਦਾਣਾ ਮੰਡੀ 'ਚ ਰਹਿੰਦੀ ਸੀ, ਉਹਨਾਂ ਦਾ ਮਕਾਨ ਬਣਾਇਆ ਸਾਧ ਸੰਗਤ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿੰਨੇ ਜੋਰਾਂ ਸ਼ੋਰਾਂ ਦੇ ਨਾਲ ਸਾਧ ਸੰਗਤ ਸੇਵਾ ਕਰ ਰਹੀ ਹੈ। ਸੋ ਮਾਲਕ ਇਹਨਾਂ ਨੂੰ ਖੁਸ਼ੀਆਂ ਬਖਸ਼ੇ। ਦੇਖ ਸਕਦੇ ਹੋ ਕਿਹੜੇ ਢੰਗ ਤਰੀਕੇ ਦੇ ਨਾਲ ਕਿੰਨੀ ਸੰਗਤ ਆਈ ਹੈ, ਕਿੰਨੇ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ। ਤੇ ਬਾਬਾ ਜੀ ਹੰਡਾਏ ਬਹੁਤ ਸੇਵਾ ਕਰਦੇ ਆ। ਦੇਖੋ, ਵੈਰੀ ਗੁੱਡ, ਸ਼ਾਬਾਸ਼, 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 ਸ਼ਾਬਾਸ਼। ਇਹ ਆ ਪ੍ਰੇਮੀਆਂ ਦੀ ਨਿਸ਼ਾਨੀ। ਕੋਈ ਪਰਵਾਹ ਨਹੀਂ, ਕੋਈ ਪਛਾਣ ਨਹੀਂ। ਪਾਉਣਾ ਤਾਂ ਪਾਉਣਾ ਹੀ ਪਾਉਣਾ। ਸਤਿਗੁਰ ਦੀ ਰਹਿਮਤ ਦੀ ਨਿਸ਼ਾਨੀ ਹੈ। ਸੋ ਹਰ ਕੰਮ 'ਚ ਸਾਧ ਸੰਗਤ ਅੱਗੇ ਆਉਂਦੀ ਹੈ। ਸੋ ਮਾਲਕ ਇਹਨਾਂ ਨੂੰ ਖੁਸ਼ੀਆਂ ਬਖਸ਼ੇ। ਟੁੱਟਣ ਤੋਂ ਬਚਾਇਆ ਕਰੋ ਬਾਈ ਜੀ। ਆਹ ਟਾਈਲਾਂ ਟੁੱਟਣ ਤੋਂ ਬੜੇ ਧਿਆਨ ਦੇ ਨਾਲ, ਜੇ ਚਾਰ ਟਾਈਲਾਂ ਘਟ ਗਈਆਂ, ਫੇਰ ਬਲਬੀਰ ਤੇ ਲੋਡ ਪਊ, ਜਾ ਲਿਆ ਬਲਬੀਰ ਭੱਜ ਕੇ। ਸੋ ਇਹਨੂੰ ਵਿਚਾਰੇ ਨੂੰ ਆਪਾਂ ਜਾਣ ਨਹੀਂ ਦੇਣਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਬਹੁਤ ਸੇਵਾ ਕਰਦੇ ਹੋ ਭੈਣ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਭਾਈ ਬਹੁਤ ਸੇਵਾ ਕਰਦੇ, ਇੱਕ ਦੂਜੇ ਤੋਂ ਵੱਧ ਕੇ ਕਰ ਰਹੇ ਹੋ, ਲੇਕਿਨ ਹੁਣ ਥੋੜੇ ਟਾਈਮ ਦਾ ਕੰਮ ਆਪਣਾ। ਸ਼ਾਬਾਸ਼, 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 ਮਤਲਬ ਸ਼ਾਬਾਸ਼ ਯੋਧਿਆਂ ਦੇ, ਯੋਧਿਆਂ ਦੇ, ਭੈਣਾਂ ਦੇ ਬੱਚੇ। ਬੱਚਿਆਂ ਨੂੰ ਕੱਲ੍ਹ ਸ਼ਹਿਨਸ਼ਾਹ ਜੀ ਨੇ ਬਚਨ ਕਰੇ ਸੀ, ਦੇਖੋ ਕਿਹੜੇ ਹਿਸਾਬ ਨਾਲ ਸੇਵਾ ਕਰਦੇ ਨੇ। ਬਾਕੀ ਕਾਬਲੇ ਤਾਰੀਫ ਆ। ਇਹਨਾਂ ਦੇ ਜਵਾਕ ਹੋ ਤੁਸੀਂ?
ਇਹਨਾਂ ਦੀ ਨੇ।
ਵੈਰੀ ਗੁੱਡ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੋ ਜੋ ਪਾਰਬਤੀ ਭੈਣ ਦਾ ਅੱਜ ਮਕਾਨ ਬਣਾਇਆ, ਛੱਤ ਪੈ ਚੁੱਕੀ ਆ, ਪਰ ਫਿਰ ਵੀ ਸੇਵਾਦਾਰ ਦੀ ਗਿਣਤੀ ਬਹੁਤ ਹੋਈ ਆ। ਅੰਦਰ ਸਿੱਟਣ ਤੇ ਜੁਟੇ ਹੋਏ ਨੇ। ਕਾਫੀ ਸੇਵਾਦਾਰ ਹਜੇ ਸੇਵਾ ਕਰ ਰਹੇ ਨੇ। ਮੌਸਮ ਖਰਾਬ ਹੋਣ ਦੇ ਕਾਰਨ ਭੈਣਾਂ ਤਕਰੀਬਨ ਚਲੀਆਂ ਗਈਆਂ, ਸਾਧ ਸੰਗਤ ਵੀ ਚਲੀ ਗਈ, ਪਰ ਕੁਛ ਕੁ ਸੇਵਾਦਾਰ ਹਜੇ ਇੱਥੇ ਰੁਕੇ ਹੋਏ ਆ, ਜੋ ਅਜੇ ਵੀ ਸੇਵਾ ਦੇ ਵਿੱਚ ਜੁਟੇ ਹੋਏ ਹਨ। ਸੋ ਧੰਨ ਕਹਿਣ ਦੇ ਕਾਬਲ ਨੇ। ਮਾਲਕ ਇਹਨਾਂ ਦੇ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ੇ, ਤਰੱਕੀ ਬਖਸ਼ੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਝੱਖੜਾਂ ਨਾਲ ਬਿਰਸ ਹਿੱਲ ਜਾਂਦੇ, ਐਪਰ ਹਿੱਲ ਪਹਾੜ ਨਹੀਂ ਛਕਦੇ। ਰਿੱਝਦੇ ਹੋਏ ਤੱਤੇ ਪਾਣੀ ਕਦੇ ਘਰਾਂ ਨੂੰ ਸਾੜ ਨਹੀਂ ਛਕਦੇ। ਮੈਂ ਤੇਰਾ ਤੂੰ ਮੇਰਾ।